ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ?
ਅੱਜ ਸਾਡਾ 37ਵਾਂ ਸਦਭਾਵਨਾ ਦਿਵਸ ਮਨਾਇਆ ਜਾ ਰਿਹਾ, ਜੋ ਸਾਡੇ 1957 ਦੇ ਹੜਤਾਲੀ ਯੋਧਿਆਂ ਨੂੰ ਸਮਰਪਿਤ ਆ। ਅੱਜ ਸਾਡੇ ਚੌਧਰੀ ਧੁਰੰਦਰ ਸਿੰਘ ਚੌਹਾਨ, ਜੋ ਮਹਾ Punjab ਦੇ ਪ੍ਰਧਾਨ ਸਨ, ਉਹਨਾਂ ਦਾ ਸਮੁੱਚਾ ਪਰਿਵਾਰ ਉਰੇ ਪਹੁੰਚਿਆ ਹੋਇਆ। ਅਸੀਂ ਉਹਨਾਂ ਦਾ ਜਥੇਬੰਦੀ ਵੱਲੋਂ ਸਨਮਾਨ ਕੀਤਾ ਔਰ ਅੱਜ ਪਾਠ ਦੇ ਭੋਗ ਦੇ ਉੱਪਰ 51,000 ਰੁਪਈਆ ਜੋ ਵਿਕਲਾਂਗ ਸੰਸਥਾ ਜਿਹੜੀ ਸਾਡੀ ਉਹਨਾਂ ਨੂੰ ਅੰਗਹੀਣ ਬੱਚਿਆਂ ਨੂੰ ਤੇ ਮੰਦਬੁੱਧੀ ਬੱਚਿਆਂ ਨੂੰ ਸਾਂਭ ਰਹੀ ਆ, ਉਹਨਾਂ ਨੂੰ ਡੋਨੇਸ਼ਨ ਦਿੱਤੀ ਗਈ ਆ। ਔਰ ਜਥੇਬੰਦੀ ਦੀਆਂ ਵਿਚਾਰਾਂ ਹੋਈਆਂ ਨੇ, ਆਉਣ ਵਾਲੇ ਸੰਘਰਸ਼ ਦੀਆਂ ਵਿਚਾਰਾਂ ਹੋਈਆਂ ਨੇ ਔਰ ਜਿਹੜੇ ਨਵੇਂ ਪਟਵਾਰੀ ਭਰਤੀ ਹੋਏ ਨੇ, ਉਹਨਾਂ ਨੂੰ ਜਥੇਬੰਦੀ ਵਿੱਚ ਅੱਜ ਸ਼ਾਮਲ ਕੀਤਾ ਗਿਆ।
ਸਰ, ਇੱਕ Punjab ਸਰਕਾਰ ਨੇ ਨਵਾਂ ਫੈਸਲਾ ਲਿੱਤਾ ਅੱਜ ਕਿ ਹਰ ਸਾਲ ਨਵੇਂ ਪਟਵਾਰੀਆਂ ਦੀ ਭਰਤੀ ਕੀਤੀ ਜਾਊਗੀ, ਉਹਨੂੰ ਕਿਵੇਂ ਦੇਖਦੇ ਹੋ?
ਅਸੀਂ ਸਰਕਾਰ ਦਾ ਸਵਾਗਤ ਕਰਦੇ ਹਾਂ ਜੀ, ਕਿਉਂਕਿ ਪਟਵਾਰੀ ਦੀ ਇੱਕ ਅਹਿਮ ਪੋਸਟ ਆ, ਜਿਹੜੀ ਸ਼ਹਿਰੀਕਰਨ ਹੋਣ ਨਾਲ ਜਾਂ ਪੇਂਡੂਕਰਨ ਹੋਣ ਨਾਲ ਕੋਈ ਫਰਕ ਨਹੀਂ ਪੈਂਦਾ, ਉਹਦੇ ਨਾਲ ਸਾਡਾ ਕੰਮ ਵੱਧਦਾ ਹੀ ਆ। ਸਰਕਾਰ ਨੇ ਜਿਹੜਾ ਫੈਸਲਾ ਕੀਤਾ ਹਰ ਸਾਲ ਭਰਤੀ ਦਾ, ਉਹ ਸਾਡੀ ਮੰਗ ਸੀਗੀ, ਸਾਡੀ ਮੰਗ ਨੂੰ ਮੰਨਿਆ। ਅਸੀਂ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹਾਂ ਔਰ ਅਸੀਂ ਉਹਨਾਂ ਨੂੰ ਇੱਕ ਅਪੀਲ ਕਰਦੇ ਹਾਂ ਕਿ ਤੁਸੀਂ 1090 ਦੀ ਭਰਤੀ ਕਰਨ ਸਮੇਂ ਜਦੋਂ ਉਹਨਾਂ ਨੂੰ ਲੈਟਰ ਦਿੱਤੇ ਸੀਗੇ, ਇੱਕ ਐਲਾਨ ਕੀਤਾ ਸੀ ਕਿ ਇਹਨਾਂ ਨੂੰ ਟ੍ਰੇਨਿੰਗ ਦੇ ਦੌਰਾਨ ਬੇਸਿਕ ਵੀ ਦਿੱਤੀ ਜਾਊਗੀ ਔਰ ਟ੍ਰੇਨਿੰਗ 1 ਸਾਲ ਦੀ ਹੋਊਗੀ। ਉਹ ਨੋਟੀਫਿਕੇਸ਼ਨ ਤੱਕ ਜਾਰੀ ਨਹੀਂ ਹੋਇਆ। ਕੋਈ ਟੈਕਨੀਕਲ ਉਹਦੇ ਵਿੱਚ ਫਾਲਟ ਆ ਜਾਂ ਕੁਝ ਵੀ ਆ। ਮੈਂ ਮੁੱਖ ਮੰਤਰੀ ਸਾਹਿਬ ਨੂੰ, ਮਾਲ ਮੰਤਰੀ ਸਾਹਿਬ ਨੂੰ, FCR ਸਾਹਿਬ ਨੂੰ ਅਪੀਲ ਕਰਦਾ ਕਿ ਉਹ ਜਲਦ ਤੋਂ ਜਲਦ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ। ਧੰਨਵਾਦ।
ਕਿਹੜੇ ਕੀ?
ਨਹੀਂ, ਅੱਜ ਸਾਡਾ Punjab ਦਾ 37ਵਾਂ ਸਦਭਾਵਨਾ ਦਿਵਸ, ਜੋ ਕਿ ਜਿਹਨੂੰ ਅਸੀਂ Punjab ਪੱਧਰੀ ਬਣਾ ਲੈਂਦੇ ਹਾਂ, ਜ਼ਿਲ੍ਹਾ ਲੁਧਿਆਣਾ ਵੱਲੋਂ ਸਾਡੀ ਸਮੁੱਚੀ ਟੀਮ ਵੱਲੋਂ ਮਨਾਇਆ ਜਾਂਦਾ। ਮੇਰੀਆਂ ਸਾਰੀਆਂ ਤਹਿਸੀਲਾਂ ਇਸ ਦੇ ਲਈ ਉਹਨਾਂ ਨੇ ਦਿਨ ਰਾਤ ਇੱਕ ਕੰਮ ਕੀਤਾ, ਤਾਂ ਅੱਜ ਉਹਦਾ ਸਫਲ ਆਯੋਜਨ ਹੋਇਆ। ਸਾਡੇ ਇਸ ਪ੍ਰੋਗਰਾਮ ਦੇ ਵਿੱਚ ਡਿਪਟੀ ਕਮਿਸ਼ਨਰ ਸੁਰਭੀ ਮਲਕ ਜੀ ਪਹੁੰਚੇ ਸੀ। ਉਹਨਾਂ ਵੱਲੋਂ ਸਾਡੀ ਜਥੇਬੰਦੀ ਨੇ ਉਹਨਾਂ ਦੇ ਹੱਥੋਂ 51,000 ਰੁਪਏ ਵਿਕਲਾਂਗ ਬੱਚਿਆਂ ਦੀ ਇੱਕ ਸੰਸਥਾ ਸਕੂਲ ਉਹਨਾਂ ਨੂੰ ਪਹਿਲਾਂ ਦਿੱਤਾ ਵਾ ਤੇ 10 ਤਰੀਕ ਨੂੰ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਅਸੀਂ 151 ਯੂਨਿਟ ਬਲੱਡ ਡੋਨੇਟ ਕੀਤਾ ਵਾ ਸਾਡੀ ਜਥੇਬੰਦੀ ਨੇ, ਪਟਵਾਰ ਯੂਨੀਅਨ ਤੇ ਕਾਨੂੰਗੋ ਯੂਨੀਅਨ ਨੇ। ਤੇ ਅੱਜ ਜੋ ਸਾਡਾ ਮਾਨਵਤਾ ਦੇ ਭਲੇ ਦੇ ਕੰਮ ਹੁੰਦਾ, ਉਹਦੇ ਸੰਬੰਧੀ ਅਸੀਂ ਜੋ ਬੱਚਿਆਂ ਦੀ ਵਿਕਲਾਂਗ ਸੰਸਥਾ ਉਹਨਾਂ ਨੂੰ ਵੀ 51,000 ਰੁਪਏ ਅਸੀਂ ਦੇ ਕੇ ਸਨਮਾਨਿਤ ਕੀਤਾ ਵਾ। ਹੁਣ ਰੰਗਾ ਰੰਗ ਪ੍ਰੋਗਰਾਮ ਦੇ ਵਿੱਚ ਜਸਵੰਤ ਸੰਧੀਲਾ ਜੀ ਤੇ ਪਾਲੀ ਦੇਤਵਾਲੀਆ ਜੀ ਮਨੋਰੰਜਨ ਕਰ ਰਹੇ ਆ।
ਪ੍ਰਧਾਨ ਜੀ, ਅੱਜ ਇੱਕ ਮੁੱਖ ਮੰਤਰੀ ਸਾਹਿਬ ਦਾ ਪਟਵਾਰੀਆਂ ਲਈ ਐਲਾਨ ਹੋਇਆ ਕਿ ਹਰ ਸਾਲ ਨਵੀਂ ਪਟਵਾਰੀ ਭਰਤੀ ਹੋਊਗੀ, ਉਹਨੂੰ ਕਿਵੇਂ ਦੇਖਦੇ ਹੋ?
ਅਸੀਂ Punjab ਸਰਕਾਰ ਦੇ ਇਸ ਫੈਸਲੇ ਦੀ ਸ਼ਲਾਘਾ ਕਰਦੇ ਹਾਂ, ਤਾਂ ਉਹਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਇਹ ਦੇਖਿਆ, ਸੋਚਿਆ। Punjab ਸਰਕਾਰ ਦਾ ਬਹੁਤ ਹੀ ਇਹ ਸ਼ਲਾਘਾਯੋਗ ਕਦਮ ਹੈ, ਉਹਨਾਂ ਨੇ ਚੱਕਿਆ ਤੇ ਆਸ ਕਰਦੇ ਹਾਂ ਇਹਦੀ ਜਿਹੜੀ ਉਹ ਪ੍ਰਕਿਰਿਆ ਉਹਨੂੰ ਵੀ ਚੰਗੀ ਤਰ੍ਹਾਂ ਪੂਰੀ ਕਰਨਗੇ। ਤੇ ਅਸੀਂ Punjab ਸਰਕਾਰ ਨੂੰ ਇੱਕ ਬੇਨਤੀ ਵੀ ਕਰਦੇ ਹਾਂ, ਜਿਹੜਾ ਬੈਚ ਹੁਣ ਟ੍ਰੇਨਿੰਗ ਕਰ ਰਿਹਾ, ਅੰਡਰ ਟ੍ਰੇਨਿੰਗ ਪਟਵਾਰੀ ਨੇ, ਉਹਨਾਂ ਦਾ ਜਿਹੜਾ ਸਟਾਈਫਨ ਆ ਵੀ ਉਹ ਜਲਦੀ ਤੋਂ ਜਲਦੀ ਉਹਨਾਂ ਨੂੰ ਜਾਰੀ ਕਰ ਦਿੱਤਾ ਜਾਵੇ। ਪਿਛਲੇ 4 ਮਹੀਨਿਆਂ ਤੋਂ ਉਹਨਾਂ ਨੂੰ ਸਟਾਈਫਨ ਨਹੀਂ ਮਿਲਿਆ ਹੈਗਾ।
ਧੰਨਵਾਦ।
ਕਹਿਣਾ ਚਾਹੋਗੇ ਸਰ?
ਇਹਦੇ ਸਬੰਧ ਦੇ ਵਿੱਚ ਜਿਸ ਤਰ੍ਹਾਂ ਸਾਡੇ Punjab ਪ੍ਰਧਾਨ ਜੀ ਨੇ ਵੀ ਸਟੇਟਮੈਂਟ ਤੁਹਾਨੂੰ ਦਿੱਤੀ ਹੈ ਕਿ ਸਾਡੇ Punjab ਦੇ ਵਿੱਚ, ਮਹਾਂ Punjab ਦੇ ਵਿੱਚ ਧਰਿੰਦਰ ਸਿੰਘ ਜੀ ਚੌਹਾਨ ਪ੍ਰਧਾਨ ਹੋਏ ਆ, ਜੋ ਕਿ ਹਰਿਆਣੇ ਤੋਂ ਸੀਗੇ। ਉਦੋਂ ਮਹਾਂ Punjab ਹੁੰਦਾ ਸੀ, ਹਿਮਾਚਲ, ਹਰਿਆਣਾ ਅਤੇ Punjab. ਅਤੇ 1957 ਦੇ ਵਿੱਚ ਸਾਡੀ ਸਟ੍ਰਾਈਕ ਹੋਈ। ਉਹ ਸਟ੍ਰਾਈਕ 'ਤੇ ਸਮੇਂ ਦੌਰਾਨ ਪ੍ਰਤਾਪ ਸਿੰਘ ਕੈਰੋਂ ਜੀ ਮੁੱਖ ਮੰਤਰੀ ਹੁੰਦੇ ਸੀ ਅਤੇ ਸਟ੍ਰਾਈਕ ਤੋਂ ਬਾਅਦ ਮੁੱਖ ਮੰਤਰੀ ਨੇ ਧਰਿੰਦਰ ਸਿੰਘ ਚੌਹਾਨ ਦੇ ਘਰ ਜਾ ਕੇ ਜਿਹੜਾ ਮਰਨ ਵਰਤ ਹੜਤਾਲ ਦਾ ਜਿਹੜਾ ਦਿਨ ਸੀ, ਮਤਲਬ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਮਤਲਬ ਚਾਹ ਪਾਣੀ ਪਿਲਾ ਕੇ ਜੋ ਵੀ ਉਹ ਉਸ ਟਾਈਮ ਸੀਗਾ, ਉਹਨਾਂ ਨੂੰ ਇਹ ਮਰਨ ਵਰਤ ਤੋੜਿਆ ਅਤੇ ਜੋ ਮੰਗਾਂ ਸੀਗੀਆਂ ਉਹ ਉਸ ਟਾਈਮ 'ਤੇ ਦੁੱਗਣੀਆਂ ਕਰਕੇ ਸਰਕਾਰ ਨੇ ਮੰਨੀਆਂ।
ਤੇ ਸਰ, ਅੱਜ ਜਿਹੜੀ ਕਾਨਫਰੰਸ ਹੋਈ, ਉਹਦੇ ਵਿੱਚ ਕੀ ਵਿਚਾਰ ਚਰਚਾ ਹੋਈ?
ਉਹਦੇ ਵਿੱਚ ਵਿਚਾਰ ਚਰਚਾ ਹੋਈ, ਜਿਵੇਂ ਕਿ ਸਾਡੇ 1227 ਪਟਵਾਰੀ ਜਿਹੜੀ 2016 ਦੇ ਵਿੱਚ ਪਟਵਾਰ ਯੂਨੀਅਨ ਨੇ ਸੰਘਰਸ਼ ਕਰਕੇ, ਮੈਂ 10 ਸਾਲ ਤੋਂ ਖਜ਼ਾਨਚੀ ਚੱਲਿਆ ਆ ਰਿਹਾ, ਹੁਣ ਪਟਵਾਰ ਯੂਨੀਅਨ ਦੇ ਵਿੱਚ, ਬਾਅਦ ਚ ਕਾਨੂੰਗੋ ਯੂਨੀਅਨ ਵਿੱਚ ਜਨਰਲ ਸਕੱਤਰ ਹਾਂ। ਅਤੇ ਅਸੀਂ ਕਾਫੀ ਸੰਘਰਸ਼ ਕੀਤਾ। 2016 ਦੇ ਵਿੱਚ 1227 ਭਰਤੀ ਕਰਾਏ ਅਤੇ ਉਦੋਂ ਬਾਅਦ 1090 ਦੀ ਦੁਬਾਰਾ ਭਰਤੀ ਹੋਈ, ਜਿਨ੍ਹਾਂ ਦੀ ਟ੍ਰੇਨਿੰਗ ਚੱਲ ਰਹੀ ਹੈ। ਅਤੇ ਸਾਨੂੰ ਸਰਕਾਰ ਨੇ ਲੈਪਟਾਪ ਵਗੈਰਾ ਦਿੱਤੇ, ਸਰਵਰ ਦਿੱਤਾ, ਠੀਕ ਹੈ ਜੀ। ਕਾਨੂੰਗੋ ਨੂੰ ਇੱਕ ਸੇਵਾਦਾਰ ਦੀ ਪੋਸਟ ਦਿੱਤੀ। ਇਸ ਤਰ੍ਹਾਂ ਕਈ ਨਿੱਕੀਆਂ ਨਿੱਕੀਆਂ ਸਾਡੀਆਂ ਮੰਗਾਂ ਸੀ, ਜੋ ਮੇਨ ਮੰਗਾਂ ਦੇ ਨਾਲ ਨਾਲ ਉਹ ਵੀ ਮਨਜ਼ੂਰ ਕੀਤੀਆਂ ਸਰਕਾਰ ਨੇ। ਅਤੇ ਅਗਲੀਆਂ ਜਿਹੜੀਆਂ ਸਾਡੀਆਂ ਕੁਝ ਮੰਗਾਂ ਵਾ, ਉਹ ਸਰਕਾਰ ਦੇ ਕੋਲ ਪੈਂਡਿੰਗ ਪਈਆਂ, ਉਹ ਚੱਲ ਰਹੀਆਂ। ਉਹਦਾ ਸਾਰਾ ਅੱਜ ਵਿਸਤਾਰ ਪੂਰਵਕ ਸਾਰਾ ਪ੍ਰਧਾਨ ਜੀ ਨੇ ਦੱਸਿਆ।
ਸਟਾਫ ਦੀ ਕਮੀ ਨਾਲ ਵੀ
ਸਾਡੇ ਕੋਲੇ 4716 ਪੋਸਟਾਂ ਪਟਵਾਰ ਸਰਕਲ ਅਤੇ ਪਟਵਾਰ ਸਰਕਲ ਦੇ ਵਿੱਚ ਇਸ ਟਾਈਮ ਨਵੇਂ ਪਟਵਾਰੀ ਆਉਣ ਕਰਕੇ ਕੁਝ ਰਾਹਤ ਮਿਲੀ ਆ, ਨਹੀਂ ਤਾਂ 1710 ਪਟਵਾਰੀ ਸਾਡੇ ਜਿਹੜੇ ਉਹ ਕੰਮ ਕਰ ਰਹੇ ਸੀ, ਜਿਹਦੇ ਵਿੱਚ ਕਈ ਕਈ ਸਰਕਲਾਂ ਦੇ ਵਿੱਚ 8 8, 10 10 10 ਸਰਕਲ ਦਾ ਕੰਮ ਵੀ ਇੱਕ ਪਟਵਾਰੀ ਕਰ ਰਿਹਾ। ਹਾਂਜੀ।